ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਅੱਜ ਜਿਹੜੀ ਵੀਡੀਓ ਹੈ ਨਾ, ਧਿਆਨ ਨਾਲ ਦੇਖਿਓ ਤੇ ਧਿਆਨ ਨਾਲ ਸੁਣਿਓ। ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਸਾਡੇ ਜਿਹੜੀਆਂ ਨਾ ਛੋਟੀ ਏਜ ਵਿੱਚ ਹੀ ਸਾਡੇ wrinkle, ਸਾਡੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ, ਤੇ ਇਹ ਪੈਂਦੀਆਂ ਕਿਉਂ ਨੇ ਤੇ ਇਹਨਾਂ ਨੂੰ ਠੀਕ ਕਿੱਦਾਂ ਕੀਤਾ ਜਾਂਦਾ। ਪੂਰੀ ਵੀਡੀਓ ਦੇਖਿਓ, ਸਾਰਾ ਪ੍ਰੋਸੈਸ ਸਮਝਿਓ। ਅਗਰ ਤੁਸੀਂ ਵੀਡੀਓ ਦੇਖ ਲਓਗੇ ਨਾ ਤੇ ਤੁਸੀਂ ਮੇਰੇ ਕਹਿਣ ਤੇ ਹੈ ਨਾ ਜੋ ਪ੍ਰੋਸੈਸ ਮੈਂ ਦੱਸਾਂਗੀ ਉਹ ਤੁਸੀਂ ਕਰ ਲਓਗੇ, ਤੇ ਤੁਹਾਡੇ ਜਿਹੜੇ wrinkle ਆਏ ਹੋਏ ਨੇ, ਝੁਰੜੀਆਂ ਆਈਆਂ ਹੋਈਆਂ ਨੇ, ਹੌਲੀ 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 ਠੀਕ ਹੁੰਦੀਆਂ ਸ਼ੁਰੂ ਹੋ ਜਾਣੀਆਂ ਨੇ, ਰਾਤੋਂ ਰਾਤ ਪਤਾ ਵੀ ਨਹੀਂ ਚੱਲਣਾ, ਠੀਕ ਹੈ ਜੀ। ਤੇ ਪਹਿਲਾਂ ਮੈਂ ਦੱਸਦੀ ਹਾਂ ਆਉਂਦੀਆਂ ਕਿਉਂ ਨੇ। ਦੇਖੋ, ਆਉਂਦੀਆਂ ਤਾਂ ਨੇ ਜਦੋਂ ਆਪਾਂ ਸਕਿਨ ਜਿਹੜੀ ਹੈ ਨਾ ਜ਼ਿਆਦਾ ਆਪਣੀ ਡਰਾਈ ਰਹਿੰਦੀ ਹੈ, ਆਪਾਂ ਮੋਇਸਚਰਾਈਜ਼ਰ ਨਹੀਂ ਕਰਦੇ ਹੈਗੇ ਸਕਿਨ ਨੂੰ। ਜਦੋਂ ਆਪਣੀ ਸਕਿਨ ਜ਼ਿਆਦਾ ਡਰਾਈ ਰਹਿੰਦੀ, ਜ਼ਿਆਦਾ ਸੁੱਕ ਜਾਂਦੀ ਹੈ ਨਾ, ਉਸ ਟਾਈਮ ਝੁਰੜੀਆਂ ਆਉਣੀਆਂ ਸ਼ੁਰੂ ਹੁੰਦੀਆਂ ਨੇ। ਤੁਸੀਂ ਗਰਮੀਆਂ ਵਾਲਾ ਟਰੀਟਮੈਂਟ ਤੇ ਸਰਦੀਆਂ ਵਾਲਾ ਅਲੱਗ-ਅਲੱਗ ਕਰਿਆ ਕਰੋ। ਜੇ ਗਰਮੀਆਂ ਵਾਲਾ ਸਰਦੀਆਂ ਵਿੱਚ ਕਰਾਂਗੇ ਉਹ ਵੀ ਨਹੀਂ ਆਪਣੇ ਬੈਨੀਫਿਟ ਪੈਂਦਾ ਹੈਗਾ, ਸਰਦੀਆਂ ਵਾਲਾ ਗਰਮੀ 'ਚ ਕਰਾਂਗੇ ਉਹ ਨਹੀਂ ਬੈਨੀਫਿਟ ਪੈਂਦਾ। ਮਤਲਬ ਕਹਿਣ ਦਾ, ਜੇ ਤੁਸੀਂ ਕੋਈ ਫੇਸ ਵਾਸ਼ ਜਾਂ ਕੋਈ ਸਾਬਣ ਜਾਂ ਕੋਈ ਕਰੀਮ ਜਾਂ ਕੋਈ ਸਨਸਕਰੀਮ ਜਿਹੜੀ ਇਸਤੇਮਾਲ ਕਰ ਰਹੇ ਹੋ ਨਾ, ਸਰਦੀਆਂ ਵਿੱਚ ਸਰਦੀਆਂ ਵਾਲੀ ਕਰਿਆ ਕਰੋ, ਗਰਮੀਆਂ ਵਿੱਚ ਗਰਮੀਆਂ ਵਾਲੀਆਂ ਕਰਿਆ ਕਰੋ, ਠੀਕ ਹੈ। ਮੋਇਸਚਰਾਈਜ਼ਰ ਕਰਨਾ ਬਹੁਤ ਜ਼ਰੂਰੀ ਹੈ, ਬਹੁਤ ਹੀ ਜ਼ਰੂਰੀ। ਜਿੰਨਾ ਚਿਰ ਆਪਣਾ ਚਿਹਰਾ ਮੋਇਸਚਰਾਈਜ਼ਰ ਨਹੀਂ ਰਹੇਗਾ, ਓਨਾ ਚਿਰ ਆਪਣਾ ਜਿਹੜਾ ਸਕਿਨ ਹੈ ਨਾ ਉਹ ਝੁਰੜੀਆਂ ਹੀ ਆਉਣਗੀਆਂ। ਉਹ ਜਿੰਨਾ ਮਰਜ਼ੀ ਤੁਸੀਂ ਉਹਦਾ ਫੇਸ ਪੈਕ ਲਗਾ ਲਓ, ਜਿੰਨੀਆਂ ਮਰਜ਼ੀ ਤੁਸੀਂ ਕਰੀਮਾਂ ਲਗਾ ਲਓ, ਬਿਲਕੁਲ ਠੀਕ ਹੋ ਨਹੀਂ ਹੋਣਗੀਆਂ, ਸਗੋਂ ਜ਼ਿਆਦਾ ਹੀ ਕੰਮ ਵਧੇਗਾ, ਠੀਕ ਹੈ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਮੇਰੀ ਤਵਚਾ ਦੇਖ ਸਕਦੇ ਹੋ, ਆਪਣੀ ਏਜ ਮੇਰੀ ਹੈਗੀ ਹੈ ਚਾਲੀ ਸਾਲ ਦੀ, ਤੁਸੀਂ ਮੇਰੀ ਸਕਿਨ ਦੇਖ ਲਓ, ਠੀਕ ਹੈ। ਦੇਖੋ, ਥੋੜ੍ਹਾ ਸਮਾਂ ਕੱਢਣਾ ਪੈਂਦਾ ਆਪਣੇ ਲਈ, ਇਹ ਨਹੀਂ ਹੁੰਦਾ ਕਿ ਗੱਲਾਂ ਨਾਲ ਹੀ ਕੜਾਹ ਬਣ ਜਾਂਦਾ ਹੈ। ਥੋੜ੍ਹਾ ਸਮਾਂ ਕੱਢਣਾ ਪੈਂਦਾ ਹੈ ਤੇ ਉਸ ਤਰੀਕੇ ਨਾਲ ਆਪਣੀ ਕੇਅਰ ਕਰਨੀ ਪੈਂਦੀ ਹੈ। ਜਿਸ ਤਰੀਕੇ ਨਾਲ ਮੌਸਮ ਬਦਲਦਾ ਹੈ, ਉਸ ਤਰੀਕੇ ਨਾਲ ਆਪਣੀ ਸਕਿਨ ਦੀ ਜਿਹੜੀ ਹੈ ਨਾ ਕੇਅਰ ਉਹ ਵੀ ਬਦਲ ਜਾਂਦੀ ਹੈ, ਠੀਕ ਹੈ। ਹੁਣ ਜਿਵੇਂ ਸਰਦੀਆਂ ਨੇ, ਸਰਦੀ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਵੱਧ ਤੋਂ ਵੱਧ ਸਵੇਰੇ ਪਾਣੀ ਪੀਆ ਕਰੋ। ਪਾਣੀ ਪੀ ਕੇ ਮੈਨੂੰ ਪਤਾ ਹੈ ਕਿ ਕਈ ਕਹਿਣਗੇ ਵੀ ਬਾਥਰੂਮ ਜਾਣਾ ਵਾਰ-ਵਾਰ ਗਰਮੀ ਸਰਦੀਆਂ ਵਿੱਚ ਬੜਾ ਔਖਾ ਹੁੰਦਾ ਹੈ। ਤੁਸੀਂ ਕੀ ਕਰਨਾ, ਜਦੋਂ ਸਵੇਰੇ ਤੁਸੀਂ ਗੁਨਗੁਨਾ ਪਾਣੀ ਪੀਂਦੇ ਹੋ ਨਾ, ਗੁਲਾਬੀ ਨਮਕ ਨਹੀਂ ਹੁੰਦਾ ਜਿਹੜਾ ਪੱਥਰ ਟੈਪ ਹੁੰਦਾ ਹੈ, ਮਿਲਦਾ ਹੈ ਨਾ ਪਾਕਿਸਤਾਨੀ ਗੁਲਾਬੀ ਨਮਕ, ਚਾਹੇ ਤੁਸੀਂ ਪਾਊਡਰ ਬਣਿਆ ਬਣਾਇਆ ਲੈ ਆਓ, ਚਾਹੇ ਤੁਸੀਂ ਆਪ ਘਰੇ ਹੀ ਉਹਨੂੰ ਕੁੱਟ ਕੇ ਪੀਸ ਕੇ ਉਹਦਾ ਪਾਊਡਰ ਬਣਾ ਕੇ ਰੱਖ ਲਓ। ਸਵੇਰੇ ਸਵੇਰੇ ਕੀ ਕੀਤਾ, ਗੁਨਗੁਨਾ ਪਾਣੀ ਗਲਾਸ ਭਰ ਕੇ ਉਹਦੇ ਵਿੱਚ ਦੋ ਚੁਟਕੀ ਨਮਕ ਮਿਲਾ ਕੇ ਉਹ ਪੀਆ ਕਰੋ। ਉਹ ਪੀਣ ਦੇ ਨਾਲ ਕੀ ਹੁੰਦਾ, ਇੱਕ ਆਪਣਾ ਜਿਹੜੀ ਸਾਰੀ ਬੋਡੀ ਹਾਈਡਰੇਟ ਰਹੇਗੀ, ਆਪਾਂ ਨੂੰ ਜਿੰਨਾ ਚਾਹੀਦਾ ਮੋਇਸਚਰਾਈਜ਼ਰ ਓਨਾ ਰਹੇਗਾ। ਦੂਸਰਾ ਇਹ ਹੁੰਦਾ ਹੈ ਕਿ ਵਾਰ-ਵਾਰ ਬਾਥਰੂਮ ਜਾਣ ਦੀ ਪ੍ਰੋਬਲਮ ਨਹੀਂ ਹੋਵੇਗੀ, ਠੀਕ ਹੈ ਜੀ। ਇਹ ਵਾਲਾ ਜ਼ਰੂਰ ਤੁਸੀਂ ਨੁਸਖਾ ਅਪਣਾਉਣਾ। ਤੇ ਦੂਸਰੀ ਗੱਲ ਇਹ ਹੈਗੀ ਹੈ, ਜਦੋਂ ਵੀ ਫੇਸ ਵਾਸ਼ ਕਰੋ, ਠੀਕ ਹੈ, ਉਸ ਤੋਂ ਬਾਅਦ ਮੋਇਸਚਰਾਈਜ਼ਰ ਕਰਨਾ ਕਦੀ ਨਾ ਭੁੱਲੋ। ਜੇ ਮੋਇਸਚਰਾਈਜ਼ਰ ਨਹੀਂ ਨਾ ਹੈਗਾ ਕੋਈ, ਤੁਸੀਂ ਐਲੋਵੀਰਾ ਜੈਲ ਲੈ ਲਓ। ਐਲੋਵੀਰਾ ਜੈਲ ਨਹੀਂ ਹੈਗੀ ਤਾਂ ਨਾਰੀਅਲ ਦਾ ਤੇਲ ਲੈ ਲਓ, ਠੀਕ ਹੈ। ਨਾਰੀਅਲ ਦਾ ਤੇਲ ਨਹੀਂ ਹੈਗਾ ਤੇ ਦੇਸੀ ਘਿਓ ਦੀਆਂ ਦੋ ਬੂੰਦਾਂ ਜਿਹੜੀਆਂ ਉਹ ਲੈ ਕੇ ਚੰਗੀ ਤਰ੍ਹਾਂ ਹੱਥਾਂ ਤੇ ਮਸਾਜ ਕਰਕੇ ਤੇ ਆਪਣੇ ਚਿਹਰੇ ਤੇ ਜ਼ਰੂਰ ਲਾਇਆ ਕਰੋ, ਠੀਕ ਹੈ। ਤੇ ਚਿਹਰੇ ਵੱਧ ਤੋਂ ਵੱਧ ਸਾਬਣ ਨਹੀਂ ਲਾਣੀ ਹੈਗੀ, ਵੱਧ ਤੋਂ ਵੱਧ ਉਹ ਨਹੀਂ ਕਰਨਾ ਹੈਗਾ, ਜਿਹੜਾ ਫੇਸ ਵਾਸ਼ ਹੁੰਦਾ ਉਹ ਨਾ ਕਰਿਆ ਕਰੋ, ਸਿੰਪਲ ਪਾਣੀ ਨਾਲ ਫੇਸ ਜਿਹੜਾ ਵਾਸ਼ ਕਰਿਆ ਕਰੋ। ਹੋ ਸਕੇ ਦਹੀਂ ਲੈ ਲਓ, ਦਹੀਂ ਨਾਲ ਫੇਸ ਵਾਸ਼ ਕਰੋ। ਜ਼ਿਆਦਾਤਰ ਤਾਂ ਮੈਂ ਦੁੱਧ ਨਾਲ ਦੱਸਦੀ ਹੁੰਦੀ ਹਾਂ, ਦੁੱਧ ਵਿੱਚ ਨਿੰਬੂ ਪਾਓ, ਉਹ ਫਟਣਾ ਸ਼ੁਰੂ ਹੋ ਜਾਂਦਾ, ਰੂੰ ਲਓ, ਉਹਦੇ ਨਾਲ ਉਹਨੂੰ ਡਿਪ ਕਰਕੇ ਆਪਣਾ ਜਿਹੜਾ ਚਿਹਰਾ ਇੱਦਾਂ ਇੱਦਾਂ ਦਾ ਸਾਫ਼ ਕਰਦੇ ਰਿਹਾ ਕਰੋ। ਤੇ ਉਸ ਤੋਂ ਬਾਅਦ ਸਿੰਪਲ ਪਾਣੀ ਨਾਲ ਧੋ ਕੇ ਫਿਰ ਮੋਇਸਚਰਾਈਜ਼ਰ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਦੁੱਧ ਨਾਲ ਹੀ ਮੋਇਸਚਰਾਈਜ਼ਰ ਹੋ ਜਾਂਦਾ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਜਿਨ੍ਹਾਂ ਦੇ ਪੈ ਗਈਆਂ ਨੇ ਉਹ ਕੀ ਕਰ ਸਕਦੇ ਨੇ, ਕਿਹੜੇ ਸਟੈਪ ਨੇ ਜਿਹਦੇ ਨਾਲ ਤੁਸੀਂ ਆਪਣੇ wrinkle, ਆਪਣੇ ਜਿਹੜੀਆਂ ਹੈਗੇ ਨੇ ਝੁਰੜੀਆਂ, ਕਿੱਦਾਂ ਠੀਕ ਕਰ ਸਕਦੇ ਹੋ, ਠੀਕ ਹੈ। ਤੁਸੀਂ ਕੀ ਲੈਣਾ ਹੈ? ਤੁਸੀਂ ਲੈਣੀ ਐਲੋਵੀਰਾ ਜੈਲ, ਠੀਕ ਹੈ। ਮੈਂ ਹੱਥ ਤੇ ਪਾ ਕੇ ਦੱਸਾਂਗੀ, ਕੋਲੀ ਚਲੋ ਕੀ ਲਬੇੜਨੀ ਹੁਣ। ਆਹ ਦੇਖੋ, ਤੇ ਆਹ ਦੇਖ, ਇੰਨਾ ਕੁ ਆਪਾਂ ਜਿੰਨਾ ਕੁ ਆਪਾਂ ਨੂੰ ਚਾਹੀਦਾ। ਇਹ ਪ੍ਰੋਸੈਸ ਤੁਸੀਂ ਡੇਲੀ ਕਰਨਾ ਹੈ, ਠੀਕ ਹੈ, ਡੇਲੀ। ਪਹਿਲਾ ਲਿਆ ਐਲੋਵੀਰਾ, ਦੂਸਰਾ ਲਿਆ ਤੁਸੀਂ ਇਹ ਹੈਗੇ ਬਦਾਮ ਰੋਗਨ, ਬਦਾਮਾਂ ਦਾ ਤੇਲ, ਠੀਕ ਹੈ। ਇਹ ਕਿਤੋਂ ਵੀ ਤੁਹਾਨੂੰ ਮਿਲ ਜੇਗਾ, ਅੱਸੀ ਨੱਬੇ ਰੁਪਏ ਦੀ ਬੋਤਲ ਜਿਹੜੀ ਸ਼ੀਸ਼ੀ ਛੋਟੀ ਜਿਹੀ ਆ ਵਾਲੀ ਮਿਲ ਜਾਂਦੀ, ਪੰਸਾਰੀਆਂ ਕੋਲੋਂ ਲੈ ਲਓ ਚਾਹੇ ਮੈਡੀਕਲ 'ਚ ਲੈ ਲਓ, ਠੀਕ ਹੈ। ਇੱਕ ਦੋ ਬੂੰਦਾਂ ਸਿਰਫ ਇਹਦੇ ਵਿੱਚ ਆਪਾਂ ਪਾ ਲਈਆਂ ਨੇ ਆਇਲ ਦੀਆਂ, ਬਦਾਮ ਰੋਗਨ ਦੀਆਂ, ਠੀਕ ਹੈ। ਜਦੋਂ ਵੀ ਤੁਸੀਂ ਰਾਤ ਨੂੰ ਇਹ ਮਸਾਜ, ਚਲੋ ਜਦੋਂ ਵੀ ਤੁਹਾਨੂੰ ਟਾਈਮ ਲੱਗੇ, ਜ਼ਰੂਰੀ ਨਹੀਂ ਕਿ ਰਾਤ ਨੂੰ, ਅਗਰ ਰਾਤ ਨੂੰ ਕਰੋਗੇ ਤਾਂ ਤੁਹਾਨੂੰ ਸਵੇਰੇ ਰਿਜ਼ਲਟ ਵਧੀਆ ਦੇਖਣ ਨੂੰ ਮਿਲੇਗਾ। ਪੰਦਰਾਂ ਵੀਹ ਦਿਨ ਮੇਰੇ ਕਹਿਣ ਤੇ ਤੁਸੀਂ ਆਹ ਵਾਲੀ ਚੀਜ਼ ਕਰਕੇ ਦੇਖੋ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਸਕਿਨ ਹੈ ਨਾ, ਇੱਕਦਮ ਤੁਹਾਡੇ wrinkle ਵੀ ਠੀਕ ਹੋ ਜਾਣੇ ਨੇ ਤੇ ਤੁਹਾਡੇ ਝੁਰੜੀਆਂ ਜਿਹੜੀਆਂ ਨੇ ਗਾਇਬ ਹੋਣੀਆਂ ਸ਼ੁਰੂ ਹੋ ਜਾਣੀਆਂ, ਸਕਿਨ 'ਚ ਇੱਕ ਨਵੀਂ ਚਮਕ ਆਉਣੀ ਸ਼ੁਰੂ ਹੋ ਜਾਣੀ ਹੈ ਤੇ ਹੌਲੀ ਹੌਲੀ ਜਿਹੜੇ ਦਾਗ ਧੱਬੇ ਨੇ ਉਹ ਵੀ ਰਿਮੂਵ ਹੋ ਜਾਣੇ। ਦਾਗ ਧੱਬੇ ਛਾਈਆਂ ਤਾਂ ਰਿਮੂਵ ਹੋਣਗੇ ਜਦੋਂ ਆਪਾਂ ਮਸਾਜ ਕਰਾਂਗੇ ਨਾ, ਤੇ ਬਲੱਡ ਸਰਕਲ ਜਿਹੜਾ ਆਪਣਾ ਵਧੀਆ ਤਰੀਕੇ ਨਾਲ ਫੇਸ ਦਾ ਚੱਲੇਗਾ ਤੇ ਜਿਹੜੀਆਂ ਛਾਈਆਂ pigmentation ਹੈ ਉਹ ਆਪਣੇ ਆਪ ਹੀ ਗਾਇਬ ਹੁੰਦੀਆਂ ਸ਼ੁਰੂ ਹੋ ਜਾਣੀਆਂ ਨੇ, ਠੀਕ ਹੈ। ਇਸ ਤਰੀਕੇ ਨਾਲ ਦੇਖੋ ਕਰੀਮੀ ਫਾਰਮ 'ਚ ਆ ਗਿਆ ਨਾ ਐਲੋਵੇਰਾ ਜੈਲ ਔਰ ਤੇਲ, ਇਸ ਤਰੀਕੇ ਨਾਲ ਹੱਥ ਤੇ ਲਗਾ ਲਿਆ। ਆ ਦੇਖੋ ਕਰੀਮੀ ਫਾਰਮ 'ਚ ਹੋ ਗਿਆ ਤੇ ਇਸ ਤਰੀਕੇ ਨਾਲ ਲਗਾਓ ਆਪਣੇ ਫੇਸ ਤੇ। ਤੇ ਤੁਹਾਨੂੰ ਮੈਂ ਦੱਸਦੀ ਹਾਂ ਵੀ ਤੁਸੀਂ ਕਿਸ ਤਰੀਕੇ ਨਾਲ ਮਸਾਜ ਕਰਨੀ ਹੈ। ਦਸ ਪੰਦਰਾਂ ਮਿੰਟ ਆਪਣੀ ਰੋਜ਼ ਡੇਲੀ ਦੀ ਮਸਾਜ ਕਰ ਲਓਗੇ ਨਾ, ਚਿਹਰੇ ਦੀ ਮਸਾਜ ਬਹੁਤ ਜ਼ਰੂਰੀ ਹੈ। ਕੋਈ ਜ਼ਿਆਦਾ ਕਰੀਮਾਂ ਲਗਾਉਣ ਦੀ ਜ਼ਰੂਰਤ ਨਹੀਂ, ਕੋਈ ਜ਼ਿਆਦਾ ਟਰੀਟਮੈਂਟ ਲੈਣ ਦੀ ਜ਼ਰੂਰਤ ਨਹੀਂ, ਘਰੇ ਹੀ ਤੁਸੀਂ ਆਪਣਾ ਫੇਸ ਜਿਹੜਾ ਬਿਲਕੁਲ ਵਧੀਆ ਤਰੀਕੇ ਨਾਲ ਬਣਾ ਸਕਦੇ ਹੋ, wrinkle ਫ੍ਰੀ ਕਰ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਪੂਰੇ ਚਿਹਰੇ ਤੇ ਤੁਸੀਂ ਫੈਲਾ ਲੈਣਾ ਹੈ। ਹਾਂ ਦੇਖੋ ਕਰੀਮੀ ਟੈਕਸਚਰ ਹੋ ਗਿਆ। ਆਹ ਦੇਖੋ, ਅਗਰ ਬਦਾਮ ਰੋਗਨ ਨਹੀਂ ਹੈਗਾ ਤੇ ਤੁਸੀਂ ਇਹਦੇ ਵਿੱਚ ਦੇਸੀ ਘਿਓ ਦੀਆਂ ਵੀ ਬੂੰਦਾਂ ਪਾ ਸਕਦੇ ਹੋ, ਨਾਰੀਅਲ ਦਾ ਤੇਲ ਵੀ ਪਾ ਸਕਦੇ ਹੋ। ਨਾਰੀਅਲ ਦਾ ਤੇਲ ਹੈਗਾ ਵੀ ਸਰਦੀ ਵਿੱਚ ਥੋੜ੍ਹਾ ਜਿਹਾ ਜੰਮ ਜਾਂਦਾ, ਇਸ ਕਰਕੇ ਥੋੜ੍ਹਾ ਜਿਹਾ ਉਹ ਹੁੰਦਾ ਹੈ। ਆਹ ਦੇਖੋ ਇਹ ਲਗਾ ਲਿਆ, ਠੀਕ ਹੈ। ਉਸ ਤੋਂ ਬਾਅਦ ਜਾਂ ਤੇ ਜਿਹਦੇ ਕੋਲ ਆਹ ਚੀਜ਼ ਹੈਗੀ ਏ ਗੁਆਸ਼ਾ, ਠੀਕ ਹੈ, ਆਹ ਵਾਲੀ ਗੁਆਸ਼ਾ, ਇਹ ਵਾਲੀ ਆਨਲਾਈਨ ਮਿਲ ਜਾਂਦੀ। ਇਹ ਹੈਗੇ ਸਟੋਨ, ਇਹ ਸਟੋਨ ਜਿਹੜੇ ਮਾੜੇ ਮੋਟੇ ਸਟੋਨ ਨਹੀਂ ਹੈਗੇ, ਬਹੁਤ ਵਧੀਆ ਸਟੋਨ ਨੇ ਜਿਹੜੇ ਆਪਣੇ ਚਿਹਰੇ ਦੀ ਬਲੱਡ ਸਰਕਲ ਹੈ ਉਹਨੂੰ ਵਧੀਆ ਤਰੀਕੇ ਨਾਲ ਰੱਖਦੇ ਨੇ, ਆਪਣੇ ਜਿਹੜੇ ਮਸਲ ਹੁੰਦੇ ਨੇ ਚਿਹਰੇ ਦੇ ਉਹਨੂੰ ਇਹ ਸਟਰੋਂਗ ਬਣਾ ਦਿੰਦੇ ਨੇ। ਇਹ ਗੁਆਸ਼ਾ ਠੀਕ ਹੈ। ਇਹ ਡੇਢ ਦੋ ਸੌ ਦੇ ਵਿੱਚ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ। ਚਾਹੋ ਤਾਂ ਤੁਸੀਂ ਕਮੈਂਟ ਕਰਕੇ ਦੱਸਿਓ, ਤੁਹਾਨੂੰ ਮੈਂ ਲਿੰਕ ਵੀ ਦੇ ਦੇਵਾਂਗੀ ਡਿਸਕ੍ਰਿਪਸ਼ਨ ਵਿੱਚ, ਤੁਸੀਂ ਆਰਡਰ ਕਰ ਸਕਦੇ ਹੋ, ਠੀਕ ਹੈ। ਇਹਦੇ ਨਾਲ ਕਰਨਾ, ਇਹ ਸਟੋਨ ਬਹੁਤ ਵਧੀਆ ਸਟੋਨ ਹੁੰਦੇ ਨੇ, ਠੀਕ ਹੈ। ਅਗਰ ਤੁਹਾਡੇ ਕੋਲ ਇਹ ਚੀਜ਼ ਹੈ ਤਾਂ ਤੁਸੀਂ ਇਹਦੇ ਨਾਲ ਇਸ ਤਰੀਕੇ ਨਾਲ ਕਰਨਾ ਹੈ। ਆ ਦੇਖੋ, ਹੁਣ ਮੈਂ ਉਹ ਲਗਾ ਲਈ ਹੈ ਨਾ ਕਰੀਮ। ਆਹ ਸਟੋਨ ਜਿਹੜੇ ਨੇ, ਮੈਂ ਤੁਹਾਨੂੰ ਦੱਸਦੀ ਕਿਸ ਕਿਸ ਤਰੀਕੇ ਨਾਲ ਤੁਸੀਂ ਇਸਤੇਮਾਲ ਕਰ ਸਕਦੇ ਹੋ। ਜਿਨ੍ਹਾਂ ਦੇ ਡਬਲ ਚਿਨ ਹੋ ਗਈ ਹੈ, ਇੱਥੋਂ ਮਾਸ ਲਟਕਣਾ ਸ਼ੁਰੂ ਹੋ ਗਿਆ ਹੈ, ਠੀਕ ਹੈ, ਇੱਥੇ wrinkle ਆਉਣੇ ਸ਼ੁਰੂ ਹੋ ਗਏ ਨੇ, ਤੁਸੀਂ ਕੀ ਕਰਨਾ ਹੈ, ਫਿੰਗਰ ਨੂੰ ਇੱਥੇ ਰੱਖ ਲੈਣਾ। ਮਸਾਜ ਹਮੇਸ਼ਾ ਉੱਪਰਲੀ ਡਾਇਰੈਕਸ਼ਨ 'ਚ ਕਰਨੀ ਹੈ, ਠੀਕ ਹੈ ਜੀ। ਔਰ ਫਿਰ ਆਹ ਚੀਜ਼ ਜਿਹੜੀ ਹੈ, ਆਹ ਦੇਖੋ, ਠੀਕ ਹੈ ਜੀ, ਆਹ ਵਾਲੀ ਚੀਜ਼ ਹੈ, ਆਹ ਬਿਲਕੁਲ ਪਲੇਨ ਹੁੰਦੀ ਜਾਣੀ ਹੈ। ਫਿਰ ਤੁਸੀਂ ਕੀ ਕਰਨਾ ਹੈ, ਆਹ ਦੇਖੋ, ਆਹ ਚੀਜ਼ ਲੈਣੀ ਹੈ, ਮੱਥੇ ਦੇ wrinkle ਤੁਹਾਡੇ ਠੀਕ ਹੁੰਦੇ ਸ਼ੁਰੂ ਹੋ ਜਾਣੇ ਨੇ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਕਰਨੀ ਹੈਗੀ ਮਸਾਜ, ਠੀਕ ਹੈ। ਆਹ ਦੇਖੋ, ਇੱਧਰ ਦੇਖੋ, ਫਰਕ ਪੈਣਾ ਸ਼ੁਰੂ ਹੋ ਗਿਆ ਨਾ। ਆਹ ਚੀਜ਼ ਦੇਖੋ ਤੇ ਆਹ ਦੇਖੋ, ਤੁਹਾਨੂੰ ਲੱਗ ਰਿਹਾ ਨਾ? ਆਹ ਦੇਖੋ, ਇਹ ਚੱਕਮੀ ਜੀ ਹੋ ਗਈ ਹੈ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਹੈ, ਆਪਣੇ ਚਿਹਰੇ ਦੀ ਮਸਾਜ। ਇਹ ਗੋਸ਼ ਆ, ਬਹੁਤ ਵਧੀਆ ਚੀਜ਼ ਹੈ, ਸਟੋਨ ਬਹੁਤ ਹੀ ਵਧੀਆ ਸਟੋਨ ਨੇ। ਅਗਰ ਤੁਸੀਂ ਇਹ ਮੰਗਵਾ ਲੈਂਦੇ ਹੋ, ਇਹਦੇ ਨਾਲ ਤੁਸੀਂ ਡੇਲੀ ਦਸ ਮਿੰਟ ਆਪਣੇ ਫੇਸ ਦੀ ਮਸਾਜ ਕਰਦੇ ਹੋ ਨਾ, ਤੇ ਤੁਹਾਡੇ ਝੁਰੜੀਆਂ ਜਿਹੜੀਆਂ ਆਈਆਂ ਹੋਈਆਂ ਨੇ ਉਹ ਠੀਕ ਹੋ ਜਾਣਗੀਆਂ। ਤੇ ਜਿਨ੍ਹਾਂ ਦੇ ਰੋਕਥਾਮ ਕਰਨੀ ਹੈ ਕਿ ਸਾਡੇ ਵੀ ਤੀਹ ਤੋਂ ਬਾਅਦ ਤੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਜੇ ਆਪਾਂ ਧਿਆਨ ਨਾ ਰੱਖਾਂਗੇ। ਅਗਰ ਧਿਆਨ ਪਹਿਲਾਂ ਹੀ ਰੱਖਣਾ ਸ਼ੁਰੂ ਕਰ ਦੇਵਾਂਗੇ ਤੇ ਕਦੀ ਵੀ ਜਲਦੀ ਝੁਰੜੀਆਂ ਨਹੀਂ ਆਉਣਗੀਆਂ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਦੀ ਕਰਨੀ ਹੈ ਮਸਾਜ। ਆਈਬ੍ਰੋ ਵੀ ਤੁਹਾਡੇ ਚੱਕੇ ਰਹਿਣਗੇ, ਠੀਕ ਹੈ। ਅਗਰ ਇਹ ਚੀਜ਼ ਨਹੀਂ ਹੈਗੀ, ਇੱਕ ਹੋਰ ਦੱਸਦੀ, ਇਹ ਰੋਲਰ ਹੈਗਾ ਏ। ਇਹ ਰੋਲਰ ਜਿਹੜਾ ਆਹ ਚੀਜ਼ ਜਿਹੜੀ ਇਹ ਥੋੜਾ ਜ਼ਿਆਦਾ ਦਬਾਅ ਪਾਉਂਦੀ ਹੈ ਆਪਣੇ ਸਕਿਨ ਤੇ, ਜਿਹੜੀ ਆਹ ਚੀਜ਼ ਹੈ ਇਹਦਾ ਥੋੜਾ ਦਬਾਅ ਹੁੰਦਾ ਹੈ ਘੱਟ, ਠੀਕ ਹੈ। ਇਹ ਵੀ ਇਸ ਤਰੀਕੇ ਨਾਲ ਤੁਸੀਂ ਮਸਾਜ ਕਰ ਸਕਦੇ ਹੋ, ਬਹੁਤ ਵਧੀਆ ਹੁੰਦੀ ਹੈ। ਫੇਸ ਦੇ ਮਸਲ ਜਿਹੜੇ ਨੇ ਬਿਲਕੁਲ ਜਿਹੜੇ ਨੇ ਵਧੀਆ ਹੋ ਜਾਂਦੇ ਨੇ ਤੇ wrinkle ਆਪਣੇ ਬਿਲਕੁਲ ਘਟਣੇ ਸ਼ੁਰੂ ਹੋ ਜਾਂਦੇ ਨੇ ਤੇ ਛਾਈਆਂ ਛੂਈਆਂ ਵੀ ਇਹ ਚੱਕ ਦਿੰਦੀ, ਠੀਕ ਹੈ। ਸਟੋਨ ਹੁੰਦੇ ਇੰਨੇ ਪਾਵਰ ਵਾਲੇ ਨੇ ਕਿ ਆਪਣੇ ਚਿਹਰੇ ਨੂੰ ਬਹੁਤ ਹੀ ਵਧੀਆ ਬਣਾ ਦਿੰਦੇ ਨੇ। ਬਹੁਤ ਸਕਿਨ ਜਿਹੜੀ ਹੈ ਨਾ ਚਮਕਦਾਰ ਬਣ ਜਾਂਦੀ ਹੈ, ਇੱਕਦਮ ਗਲੋਇੰਗ ਸਕਿਨ ਬਣ ਜਾਂਦੀ ਹੈ। ਅਗਰ ਇਹ ਚੀਜ਼ ਨਹੀਂ ਹੈਗੀ ਤੇ ਤੁਸੀਂ ਕੀ ਕਰਨਾ ਹੈ, ਇਸ ਤਰੀਕੇ ਨਾਲ ਦੋ ਫਿੰਗਰ ਲਓ ਇਹ ਵਾਲੀਆਂ, ਇਸ ਤਰੀਕੇ ਨਾਲ ਕਰਨੀ ਹੈ ਮਸਾਜ।
ਧਿਆਨ ਰਵੇ, ਚਿਹਰਾ ਸੁੱਕਿਆ ਨਹੀਂ ਹੋਣਾ ਚਾਹੀਦਾ, ਕੁਛ ਨਾ ਕੁਛ ਲੱਗਿਆ ਜ਼ਰੂਰ ਹੋਣਾ ਚਾਹੀਦਾ। ਨਾਰੀਅਲ ਤੇਲ, ਬਦਾਮ ਰੋਗਨ, ਐਲੋਵੀਰਾ, ਜਿਹੜੀ ਚੀਜ਼ ਤੁਸੀਂ ਮਰਜ਼ੀ ਲਗਾ ਸਕਦੇ ਹੋ, ਠੀਕ ਹੈ। ਬਹੁਤ ਵਧੀਆ ਚੀਜ਼ ਹੈ, ਠੀਕ ਹੈ। ਮਸਾਜ ਬਹੁਤ ਹੀ ਵਧੀਆ ਚੀਜ਼ ਹੈ। ਮਸਾਜ ਨਾਲ ਹੀ ਆਪਣੇ ਜਿਹੜੇ wrinkle ਨੇ ਉਹ ਠੀਕ ਹੁੰਦੇ ਨੇ। ਜਿੰਨੇ ਮਰਜ਼ੀ ਤੁਸੀਂ ਕੋਈ ਟਰੀਟਮੈਂਟ ਕਰਾ ਲਓ, ਜਿੰਨੇ ਮਰਜ਼ੀ ਤੁਸੀਂ ਕਰੀਮਾਂ ਮਹਿੰਗੀਆਂ ਮਹਿੰਗੀਆਂ ਲਗਾ ਲਓ, ਤੁਸੀਂ ਇਸ ਚੈਨਲ ਨੂੰ ਫੋਲੋ ਕਰੋ। ਜਿਹੜੇ ਜਿਹੜੇ ਮੈਂ ਫੇਸ ਪੈਕ ਦੱਸਿਆ ਕਰਾਂਗੀ, ਤੁਹਾਨੂੰ ਦੱਸਦੀ ਹੁੰਦੀ ਹਾਂ, ਬਹੁਤ ਸਾਰੇ ਦੱਸੇ ਨੇ ਛਾਈਆਂ ਵਾਸਤੇ, wrinkle ਵਾਸਤੇ, ਸਕਿਨ ਦੀ ਜਿਨ੍ਹਾਂ ਦੇ ਚਮਕ ਨਹੀਂ ਹੈਗੀ ਉਹਦੇ ਵਾਸਤੇ, ਪਿੰਪਲਾਂ ਵਾਸਤੇ, ਠੀਕ ਹੈ ਜੀ। ਤੇ ਬਹੁਤ ਹੀ ਮਤਲਬ ਕਿ ਫਾਇਦਾ ਮਿਲਦਾ ਏ, ਫੋਲੋ ਕਰਿਆ ਕਰੋ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ 'ਤੇ ਕਰਿਆ ਕਰੋ ਮਸਾਜ, ਹਮੇਸ਼ਾ ਉੱਪਰਲੀ ਡਾਇਰੈਕਸ਼ਨ ਵਿੱਚ, ਤੇ ਤੁਹਾਡਾ ਜਿਹੜਾ ਚਿਹਰਾ ਏ wrinkle ਫ੍ਰੀ ਹੋ ਜਾਏਗਾ। ਤੁਹਾਡੇ ਚਿਹਰੇ ਤੇ ਕੋਈ ਵੀ ਝੁਰੜੀ ਨਹੀਂ ਆਵੇਗੀ, ਕੋਈ ਵੀ ਫਾਈਨ ਲਾਈਨਸ ਨਹੀਂ ਬਣੇਗੀ, ਚਿਹਰਾ ਇੱਕਦਮ ਚਮਕੀਲਾ ਹੋ ਜਾਏਗਾ, ਬੇਦਾਗ ਹੋ ਜਾਏਗਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਜਿਹੜੀ ਹੈ ਪਸੰਦ ਆਈ ਹੋਵੇਗੀ। ਵੀਡੀਓ ਜ਼ਿਆਦਾ ਲੰਬੀ ਹੋ ਜਾਏਗੀ, ਤੁਹਾਨੂੰ ਸਟੈਪ ਜਿਹੜੇ ਨੇ ਸਮਝਾਏ ਹੋਣਗੇ। ਪਹਿਲਾਂ ਮੈਂ ਵੈਸੇ ਬਹੁਤ ਵੀਡੀਓ ਪਾਈਆਂ ਹੋਈਆਂ ਨੇ ਮਸਾਜ ਤੇ। ਔਰ ਇਸ ਤਰੀਕੇ ਨਾਲ ਤੁਸੀਂ ਕਰਨੀ ਮਸਾਜ ਡੇਲੀ, ਦਸ ਮਿੰਟ ਬਸ ਦੇ ਦਿਓ ਆਪਣੇ ਚਿਹਰੇ ਨੂੰ, ਤੁਹਾਡਾ ਚਿਹਰਾ ਦੇਖਿਓ ਬਿਲਕੁਲ ਹੀ ਫੁੱਲ ਵਾਂਗੂ ਖਿਲਿਆ ਰਹੇਗਾ ਤੇ ਬਿਲਕੁਲ ਤਵਚਾ ਜਿਹੜੀ ਹੈ ਇਹ ਮੁਲਾਇਮ ਹੋ ਜਾਏਗੀ, wrinkle ਝੁਰੜੀਆਂ ਬਿਲਕੁਲ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਤੇ ਲਓ ਜੀ, ਫਿਰ ਮਿਲਦੇ ਹਾਂ ਢਾਈ ਵਜੇ ਨਾਲ ਇੱਕ ਹੋਰ ਨਵੇਂ ਤੁਹਾਡੇ ਨਾਲ ਕੋਈ ਵਧੀਆ ਜਿਹਾ ਫੇਸ ਪੈਕ ਜਿਹੜਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਡੀ ਸਕਿਨ ਨੂੰ ਚਮਕਾਏਗਾ, ਤੁਹਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾਏਗਾ। ਫਿਰ ਮਿਲਦੇ ਹਾਂ ਜੀ, ਬਾਏ ਬਾਏ।